ਇਹ ਬੇਟਾ ਖੋਲ ਕੇ।
ਹਾਂਜੀ।
ਹੈਂ? ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂ, ਗੱਲ ਨਹੀਂ, ਖੋਲ ਦੋ।
ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਪਹਿਲਾਂ ਜ਼ਖਮ ਹੈਗਾ।
ਹੂੰ। ਹੂੰ। ਇੱਥੇ ਹੈ।
ਆ ਕੰਨ ਤੇ ਆ ਸਰ, ਇੱਕ ਇੱਥੇ ਸਿਰ ਤੇ ਆ, ਬਾਕੀ ਛੋਟੀਆਂ ਮੋਟੀਆਂ ਕਿਤੇ।
ਹਾਂ। ਅੱਛਾ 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 ਅੱਛਾ, ਆ ਬੱਚੇ ਜੀ।
ਹਾਂਜੀ ਹਾਂਜੀ।
ਹਾਂ।
ਇੱਕ ਇੱਕ ਪਲਾਸਟਿਕ ਇੱਕ ਹੈ।
ਅੱਛਾ ਅੱਛਾ ਅੱਛਾ।
ਚਲੋ।
ਹੂੰ, ਕੋਈ ਨਹੀਂ। ਹੂੰ,
Thank you sir.
ਹਾਂ, ਇੱਕ ਪੁਰਸਕਾਰ ਵਾਸਤੇ ਲੈਟਰ ਵੀ ਲਿਖੀ ਆ ਤੇ ਇੱਕ ਮੈਂ ਇਕਵੰਜਾ ਹਜ਼ਾਰ ਰੁਪਈਆ ਤੁਹਾਨੂੰ ਬਹਾਦਰੀ ਲਈ ਮਤਲਬ ਉਹ ਦਿਆਂਗੇ ਆਪਾਂ।
ਹਾਂਜੀ। Thank you sir.
ਠੀਕ ਹੈ ਨਾ? ਹਾਂ, ਉਹ ਕੋਈ ਨਹੀਂ, ਤੁਹਾਨੂੰ ਬਹੁਤ ਮਿਲਦੀ ਹੈ ਪੇਪਰ। ਵੈਸੇ ਸਾਡਾ ਫਰਜ਼ ਬਣਦਾ ਕਿ ਤੁਸੀਂ ਸਾਡੀਆਂ ਧੀਆਂ ਜੇ, ਭੈਣਾਂ ਜੇ, ਤੁਸੀਂ ਫੋਰਸ ਦੇ ਵਿੱਚ ਹੋ।
ਇਹਦੇ ਤੇ ਭਾਈ ਇਹਦੇ ਭਾਈ ਵੀ ਥਾਣੇ ਦਾ ਫਿਕਰ ਕਰੀ ਜਾਂਦੇ, ਕਹਿੰਦੇ ਮੇਰਾ ਫਲਾਣਾ ਮੁਲਾਜ਼ਮ ਬਦਲਦਾ, ਮੈਨੂੰ ਦੇ ਦਿਓ।
ਹੈਂ?
ਮੈਂ ਕਿਹਾ ਤੂੰ ਥੋੜ੍ਹਾ ਖੜਾ।
ਨਹੀਂ ਨਹੀਂ, ਕੋਈ ਨਹੀਂ, ਇੱਦਾਂ ਹੀ ਬਹਾਦਰਾਂ ਵਾਂਗੂ ਲੜਾਈ ਲੜਨੀ।
ਹਾਂਜੀ, thank you.
ਹਾਂ, ਸਮਝੌਤਾ ਨਹੀਂ ਕਰਨਾ ਕੋਈ ਗੁੰਡਿਆਂ ਨਾਲ।
ਹਾਂਜੀ ਹਾਂਜੀ।
ਹਾਂ, ਠੀਕ ਹੈ, ਥੋੜ੍ਹੇ ਆ ਜਾਂਦੇ ਕਈ ਤਾਂ ਹੋ ਜਾਂਦੀ ਹੈ, ਪਰ ਸਰਕਾਰ ਤੁਹਾਡੇ ਨਾਲ।
Thank you sir, thank you.
ਠੀਕ ਹੈ। ਇੱਕ ਤੁਸੀਂ ਇਹਨਾਂ ਦਾ ਕੇਸ ਬਣਾ ਦਿਓ, ਕੱਲ੍ਹ ਪਰਸੋਂ ਹੀ।
ਹੋ ਗਿਆ ਸਰ, ਬਣਾ ਦਾਂਗੇ, ਬਣਾ ਦਾਂਗੇ।
ਹਾਂ, ਪੰਦਰਾਂ ਅਗਸਤ 'ਤੇ ਇਹਨਾਂ ਨੂੰ ਬਹਾਦਰੀ ਦਾ ਇੱਕ ਪੁਰਸਕਾਰ, ਇੱਕ ਮੈਂ ਆਪਣੇ ਵੱਲੋਂ ਇਕਵੰਜਾ ਹਜ਼ਾਰ ਰੁਪਈਆ ਵੀ ਇਨਾਮ ਜਿਹੜਾ ਉਹ ਦਾਂਗੇ।
ਠੀਕ ਹੈ, ਹੋ ਗਿਆ ਸਰ, ਹੋ ਹੋ ਗਿਆ ਸਰ। ਠੀਕ ਹੈ ਸਰ, ਠੀਕ ਠੀਕ ਹੈ।
ਠੀਕ ਹੈ ਨਾ? ਹਾਂ, ਔਰ ਇਹਨਾਂ ਦਾ ਇੱਕ ਤਾਂ ਬਹਾਦਰੀ ਦਾ ਲਿਖੋ, ਇੱਕ ਡੀ ਜੀ ਪੀ ਨੂੰ ਇਹਨਾਂ ਦੀ ਸਿਫਾਰਸ਼ ਕਰੋ ਕਿ ਇਹਨਾਂ ਦੀ ਤਰੱਕੀ ਵੀ ਹਾਂ ਕੀਤੀ ਜਾਵੇ।
ਚਲੋ। ਠੀਕ ਹੈ ਸਰ, ਚਲੋ ਠੀਕ ਠੀਕ ਹੈ।
ਠੀਕ ਹੈ ਨਾ? ਹਾਂ, ਕੋਈ ਨਹੀਂ, ਅਮਨ ਦੇ ਨਾਲ ਹੈ। ਠੀਕ ਹੈ ਨਾ?
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂ, ਤਕੜੇ ਹੋ। ਠੀਕ ਹੈ।
Thank you sir.
ਹਾਂ, ਓਕੇ ਓਕੇ।
ਛਡਾਲਾ ਉਹਨੂੰ, ਛਡਾ ਕੇ ਮੈਂ ਇੱਕ ਮੁੰਡੇ ਨੂੰ ਫੜਿਆ ਸਰ, ਅਤੇ ਉਹ ਮੁੰਡੇ ਨੂੰ ਫੜਿਆ, ਮੁੰਡਾ ਭੱਜਣ ਲੱਗਾ ਅਤੇ ਉਹਨੂੰ ਮੈਂ ਫਿਰ ਡਿੱਗ ਗਿਆ, ਉਹ ਭੱਜਣ ਲੱਗਾ, ਮੈਂ ਉਹਨੂੰ ਫੇਰ ਫੜ ਲਿਆ। ਉਹ ਬੜਾ ਘੁਲਿਆ ਸਰ ਮੇਰੇ ਨਾਲ ਫਿਰ ਮੈਂ ਉਹਨੂੰ ਜਾਣ ਨਹੀਂ ਦਿੱਤਾ।
ਹਾਂ। ਅੱਛਾ।
ਇੱਕ ਦੋ ਜਾਣੇ ਉਹਦੇ ਨਾਲ ਏਐਸਆਈ ਨਾਲ ਘੁਲਦੇ ਰਹੇ, ਇੱਕ ਮੇਰੇ ਨਾਲ ਘੁਲਦਾ ਰਿਹਾ। ਉਹਨਾਂ 'ਚੋਂ ਇੱਕ ਮੁੰਡਾ ਸਰ ਉਹੀ ਫੌਜੀ ਜਿਹੜਾ, ਉਹਨੇ ਮੇਰੇ ਵਾਲ ਵੂਲ ਪੁੱਟੇ। ਉਹਦਾ ਇਰਾਦਾ ਸੀ ਮੈਂ ਇਹਨੂੰ ਖਿੱਚਦਾ ਆ ਅਤੇ ਉਹਨੂੰ ਮੁੰਡੇ ਨੂੰ ਛੱਡ ਦੂੰ। ਆਂਦਾ, ਇਹਨੂੰ ਛੱਡ, ਮੇਰਾ ਭਰਾ ਆ। ਮੈਂ ਕਿਹਾ, ਇਹਨੂੰ ਨਹੀਂ ਮੈਂ ਛੱਡਣਾ।
ਹਾਂ ਹਾਂ।
ਉਹਨੂੰ ਮੈਂ ਸਰ ਬੜਾ ਘੁਲ ਕੇ ਹੈ ਨਾ, ਪੂਰਾ ਨੀਚੇ ਦੱਬ ਕੇ ਰਾਹ 'ਚ ਜਾਂਦੇ ਲੋਕਾਂ ਨੂੰ ਬੜੀਆਂ ਆਵਾਜ਼ਾਂ ਮਾਰੀਆਂ ਵੀ ਸਾਡੀ ਹੈਲਪ ਕਰ ਦਿਓ, ਹੈਲਪ ਕਰ ਦਿਓ। ਸਰ ਕੋਈ ਨਹੀਂ ਰੁਕਿਆ।
ਓਹੋ।
ਫਿਰ ਜਦੋਂ ਏਐਸਆਈ ਦੀ ਬੇਵਾ ਹੋ ਗਈ ਨਾ, ਅਤੇ ਉਹਨੂੰ ਲੱਗਿਆ ਵੀ ਹੁਣ ਨਹੀਂ, ਉਹ ਮੈਨੂੰ ਆਂਦਾ, ਛੱਡ ਦਿਓ, ਦਫਾ ਮਾਰੋ, ਤੁਹਾਡੇ ਨਾਲ ਬਲੱਡ ਬੜਾ ਨਿਕਲਣ ਡਿਆ। ਮੈਨੂੰ ਪਤਾ ਨਹੀਂ ਲੱਗਿਆ ਮੇਰੇ ਬਲੱਡ ਨਿਕਲਣ ਡਿਆ। ਫਿਰ ਉਹਨੇ ਦੱਸਿਆ ਕਿ ਤੁਹਾਡੇ ਨਾਲ ਬੜਾ ਤੇ ਕੁਝ ਜ਼ਿਆਦਾ ਨਿਕਲ ਜੇ ਤੇ ਤੁਸੀਂ ਛੱਡੋ ਇਹਨੂੰ।
ਅੱਛਾ।
ਫਿਰ ਉਹਨੇ ਕਿਹਾ, ਫਿਰ ਮੈਂ ਛੱਡਤਾ ਸਰ।
ਹਾਂ ਹਾਂ। ਓਹੋ।
ਹੂੰ।
ਚਲੋ ਕੋਈ ਨਹੀਂ, ਜਾਨ ਬਚ ਗਈ, ਬਸ ਤੁਸੀਂ ਪੂਰੀ ਜਦੋਜਹਿਦ ਕੀਤੀ।
ਨਹੀਂ ਸਰ, ਕੋਈ ਨਹੀਂ, ਥੋੜ੍ਹਾ ਜਿਹਾ ਉਹ 'ਤੇ ਹੋ ਜਾਣਾ ਠੀਕ ਸਰ, ਕੋਈ ਨਹੀਂ।
ਹਾਂ, ਨਹੀਂ ਨਹੀਂ, ਕੋਈ ਨਹੀਂ, ਪਰ ਰਾਤ ਨੂੰ ਜਦੋਂ ਨਿਕਲਣਾ ਨਾਲ ਮੁਲਾਜ਼ਮ ਮੁਲੂਜ਼ਮ ਲੈ ਕੇ ਥੋੜ੍ਹਾ ਜ਼ਿਆਦਾ ਨਾਲ ਲੈ ਕੇ ਨਿਕਲਿਆ ਕਰੋ।
ਹਾਂਜੀ। ਨਹੀਂ ਸਰ, ਉਹ ਜਦੋਂ ਗਸ਼ਤ ਵਗੈਰਾ 'ਤੇ ਜਾਈਦਾ ਉਦੋਂ ਸਾਰੇ ਹੀ ਹੁੰਦੇ ਨਾਲ।
ਹੂੰ ਹੂੰ
ਉਹਦੇ ਘਰ ਆਉਂਦੇ ਪਏ ਸੀ ਨਾ, ਅਤੇ ਤਾਂ ਕਰਕੇ ਘਰ ਦੋ ਜਾਣੇ ਹੀ ਆਈਦਾ।
ਹੂੰ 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 ਹੂੰ।
ਹਾਂਜੀ।
ਇਹ ਕੋਈ ਨਹੀਂ, ਅੱਜ ਹੀ ਪਤਾ ਲੱਗਾ ਦੁਪਹਿਰੇ, ਮੈਂ ਕਿਹਾ ਪਤਾ ਲੈ ਕੇ ਆਉਂਦੇ ਹਾਂ।
ਹਾਂਜੀ। ਨਹੀਂ ਨਹੀਂ, ਕੋਈ ਨਹੀਂ, thank you sir.
ਤੁਸੀਂ ਸਾਡੇ ਪੁਲਿਸ ਦੇ ਬਹਾਦਰ ਯੋਧੇ ਹੋ, ਤੁਹਾਡੇ ਨਾਲ ਹੈ ਸਰਕਾਰ।
ਹਾਂਜੀ।
ਠੀਕ ਹੈ ਨਾ? ਹਾਂ, ਤੇ ਤਕੜੇ ਹੋ ਜਾਓ। ਕਦੋਂ ਕਦੋਂ ਮਿਲੂਗੀ ਛੁੱਟੀ?
ਸ਼ਾਇਦ ਕੱਲ੍ਹ ਕਹਿ ਰਹੇ।
ਕੱਲ੍ਹ ਦਾ ਕਹਿ ਰਹੇ।
ਹੈਂ?
ਕੱਲ੍ਹ ਸਰ ਕਹਿ ਰਹੇ, ਕੱਲ੍ਹ ਸ਼ਾਮ ਸ਼ਾਮ ਹਾਂਜੀ, ਕੱਲ੍ਹ ਦਾ।
ਕੱਲ੍ਹ? ਅੱਛਾ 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 ਹਮ। ਇਹਨਾਂ ਦਾ ਇੱਕ ਤਾਂ ਮਤਲਬ ਨਾ ਲਿਖੋ, ਬਹਾਦਰੀ ਵਾਸਤੇ ਪੁਰਸਕਾਰ।
ਠੀਕ ਹੈ ਸਰ, ਲੈ ਲਓ।
ਠੀਕ ਹੈ, ਹਾਂ, ਮੈਂ ਲੈਟਰ ਕਿੱਥੇ ਲਿਆਓ। ਹਾਂ, ਤੁਸੀਂ ਜਿਹੜਾ ਉੱਠ ਕੇ ਬਹਿ ਸਕਦੇ।
ਹਾਂਜੀ।
ਮੈਂ ਸ਼ਾਲ ਲਿਆਂਦਾ ਤੁਹਾਡੇ ਵਾਸਤੇ।
ਕੱਲ ਰਾਤ ਜਿਹੜੀ ਜੁਰਿਸਡਿਕਸ਼ਨ ਹੈਗੀ ਪੁਲਿਸ ਸਟੇਸ਼ਨ ਵੇਰਕਾ 'ਚ ਇੱਕ ਇੰਸੀਡੈਂਟ ਹੋਇਆ, ਜਿਸ ਦੇ ਵਿੱਚ ਮੁਦਲ ਪੈਟਰੋਲ ਪੰਪ ਹੈ, ਜਿਹਦੇ ਲਾਗੇ ਦੋ ਪਾਰਟੀਆਂ ਜਿਹੜੀਆਂ ਆਪਸ 'ਚ ਲੜਾਈ ਕਰ ਰਹੀਆਂ ਸਨ, ਜਿੱਥੇ ਇਨਫੋਰਮੇਸ਼ਨ ਮਿਲਣ ਤੇ ਜਿਹੜੇ ਐਸਐਚਓ ਵੇਰਕਾ, ਉਹ ਸਾਡੇ ਲੇਡੀ ਆਫੀਸਰ ਨੇ ਅਮਨਜੋਤ ਕੌਰ, ਆਪਣੀ ਪੁਲਿਸ ਪਾਰਟੀ ਸਮੇਤ ਉੱਥੇ ਗਏ। ਜਦੋਂ ਇਹ ਉੱਥੇ ਪਹੁੰਚੇ ਤਾਂ ਉਹਨਾਂ ਦੇ ਵਿੱਚ ਕੁਝ ਸ਼ਰਾਰਤੀ ਬੰਦਿਆਂ ਨੇ ਐਸਐਚਓ ਤੇ ਹਮਲਾ ਕੀਤਾ ਔਰ ਉਹਨਾਂ ਨੂੰ ਇੰਜਰਡ ਕੀਤਾ, ਜਿਸ ਤੇ ਉਹਨਾਂ ਨੂੰ ਫਿਲਹਾਲ ਉੱਥੇ ਹਸਪੀਟਲ ਐਡਮਿਟ ਕਰਾਇਆ ਗਿਆ ਔਰ ਉਹਦੇ ਵਿੱਚ ਐਫ ਆਈ ਆਰ ਨੰਬਰ ਪਚਵੰਜਾ, ਇੱਕ ਸੌ ਨੌਂ, ਇੱਕ ਸੌ ਇੱਕੀ, ਤਿੰਨ ਸੌ ਇਕਵੰਜਾ, ਇੱਕ ਸੌ ਬੱਤੀ, ਇੱਕ ਸੌ ਦੋ ਸੌ ਇੱਕੀ, ਇੱਕ ਸੌ ਇਕਾਨਵੇਂ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਔਰ ਦੋਸ਼ੀਆਂ ਦੇ ਵਿੱਚ ਜਿਹੜਾ ਸਭ ਤੋਂ ਮੇਨ ਬੰਦਾ ਸੀ ਸੁਖਜੀਤ ਸਿੰਘ ਉਰਫ ਫੌਜੀ, ਜੋ ਕਿ ਆਰਮੀ ਦਾ ਪ੍ਰੈਜ਼ੈਂਟਲੀ ਸਰਵਿੰਗ ਕਰਮਚਾਰੀ ਹੈ, ਉਹਨੂੰ ਸਾਡੀ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਉਹਨੂੰ ਅਰੈਸਟ ਕੀਤਾ ਔਰ ਉਹਦੇ ਜਿਹੜੇ ਕੋ ਅਕਿਊਜ਼ਡ ਆ, ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ। ਔਰ ਜਿਹੜੀਆਂ ਇਹ ਪਾਰਟੀਆਂ ਆਪਸ ਵਿੱਚ ਲੜੀਆਂ ਸਨ, ਉਹਦੇ ਰਿਲੇਟਡ ਇੱਕ ਅਲੱਗ ਮੁਕੱਦਮਾ ਦਰਜ ਕੀਤਾ ਗਿਆ ਔਰ ਇਹ ਜਿਹੇ ਜਿਹੜੇ ਮਾੜੇ ਅਨਸਰ ਆ, ਉਹਨਾਂ ਤੇ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਵੱਲੋਂ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।